ਚੀਰਦੀ ਸਾਂ ਗੰਢੇ ਨੀ ਮੈਂ ਚੀਰ ਬੈਠੀ ਭੂਕਾਂ। ਸੱਸ ਸਾਹਮਣੇ ਖੜੀ, ਉਹ ਵੀ ਨਾਲ ਤਾੜੀਆਂ ਮਾਰਦੀ ਵੀ ਕੋਈ ਨਹੀਂ, ਅੱਜ ਤੇਰਾ ਟਾਈਮ ਹੈ। ਚੀਰਦੀ ਸਾਂ ਗੰਢੇ ਨੀ ਮੈਂ ਚੀਰ ਬੈਠੀ ਭੂਕਾਂ, ਮੈਂ ਪੇਕੇ ਸੁਣਦੀ ਸਾਂ ਨੀ ਸੱਸੇ ਤੇਰੀਆਂ ਕਰਤੂਤਾਂ, ਮੈਂ ਪੇਕੇ ਸੁਣ। ਤੇ ਸੱਸ ਵੀ ਅੱਗੋਂ ਸ਼ਰਮਿੰਦੀ ਜਿਹੀ ਹੋ ਕੇ ਕਹਿੰਦੀ, ਹਾਂ ਦੇਖਿਆ, ਮੈਂ ਕਿਹਾ ਸੀ ਨਾ, ਇਹ ਹੁਣ ਉਧਰ ਦਾ ਹੋ ਗਿਆ। ਬੰਦਾ ਮਤਲਬ ਜੇ ਮਾਂ ਕੋਲ ਜਾ ਕੇ ਕਹਿੰਦਾ ਮੰਮੀ ਆ ਫਰੂਟ ਲਿਆਂਦਾ, ਕਹਿੰਦੀ ਉਹਨੂੰ ਫੜਾ ਆਪਣੀ ਹੁਸਨ ਬਾਨੋ ਨੂੰ ਜਿਹਦੇ ਥੱਲੇ ਲੱਗਾ ਰੰਨ ਮੁਰੀਦਾ।
ਬਿਲਕੁਲ ਬਿਲਕੁਲ ਨਹੀਂ।
ਉਹ ਉਹਦੇ ਕੋਲ ਚਲਾ ਜਾਂਦਾ ਤੇ ਉਹ ਚੱਕ ਕੇ ਲਿਫਾਫਾ ਹੋਰ ਪਰੇ ਸੁੱਟ ਦਿੰਦੀ, ਕਹਿੰਦੀ ਮੈਂ ਲਿਆਂਦੇ ਫਰੂਟ ਤੇ ਮੈਂ ਕਰਾਂ, ਉਹਨੂੰ ਦੇ ਜਾ ਕੇ ਡੈਣ ਨੂੰ ਜਿਹਦੇ ਨਖਰੇ ਨਹੀਂ ਮਾਣ।
ਤੇ ਜਦੋਂ ਮੈਂ 1.5 ਸਾਲ ਰਹੀ ਉਸ ਘਰ 'ਚ, ਮੈਂ ਦੇਖਿਆ ਰੰਗ ਰੂਪ ਦੇਖਿਆ ਸਾਰਿਆਂ ਦਾ, ਆਪਣੀ ਸੱਸ ਦੇ ਨਾਲ ਰਹਿ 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 ਕੇ ਮੈਂ ਵੀ ਫਿਰ ਤੇਜ਼ ਹੋ ਗਈ।
ਅੱਛਾ।
ਫਟ।
ਤੂੰਬਾ ਆਰ ਕੁੱਟੀ ਦਾ, ਤੂੰਬਾ ਪਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ।
ਭਗਤੀ ਦਾ।
ਥਾਣੇਦਾਰ ਕਿਹਨੇ ਕੁੱਟ ਲੈਣਾ? ਉਦਾਂ ਮਨ ਖੁਸ਼ ਕਰ ਲਿਆ ਕਹਿ ਕੇ ਵੀ ਥਾਣੇਦਾਰ ਕੁੱਟਿਆ। ਕੁੜੀ ਕਿੱਡੇ ਚਾਅ ਨਾਲ ਦੱਸਦੀ ਹੈ, ਕਹਿੰਦੀ ਥਾਣੇਦਾਰ ਦਾ ਕੁੱਕੜ ਚੁੱਕ ਲਿਆਇਆ ਨੀ ਡੱਬਾ ਕੁੱਤਾ ਮੇਰੇ ਵੀਰ ਦਾ। ਉਹਨੂੰ ਆਪਣੇ ਭਰਾ ਦੇ ਕੁੱਤੇ ਤੇ ਵੀ ਮਾਣ ਹੈ ਕਿ ਥਾਣੇਦਾਰ ਦਾ ਕੁੱਕੜ ਚੁੱਕ ਲਿਆਇਆ।
ਵਾਹ, ਮਾਨ
ਖੱਟਾ ਮਿੱਠਾ ਜਿਹਾ ਰਿਸ਼ਤਾ ਹੈ ਬਸ, ਹੁੰਦਾ ਕੁਛ ਨਹੀਂ ਹੈ। ਇਨਸਿਕਿਉਰਿਟੀਜ਼ ਹੁੰਦੀ ਹੈ ਕਿਤੇ ਮੇਰਾ ਮੁੰਡੇ ਤੇ ਮੇਰੇ ਤੋਂ ਪਹਿਲਾਂ ਇਹਦਾ ਹੱਕ ਨਾ ਹੋ ਜੇ। ਈਗੋ ਨੂੰ ਸਾਈਡ ਤੇ ਰੱਖ ਕੇ ਚੱਲਣ ਤਾਂ ਮੈਨੂੰ ਲੱਗਦਾ ਕਨਫਲਿਕਟਸ ਨਹੀਂ ਹੋਣਗੇ।
ਹੁਣ ਤੇ ਆਪਣਾ ਵੀ ਉਜਾੜ ਦਿੰਦੀਆਂ, ਘਰ ਫੋਨ ਕਰ ਕਰਕੇ ਭਰਜਾਈ ਨੂੰ ਤੰਗ ਕਰ ਕਰਕੇ ਭਰਾ ਦਾ ਵੀ ਉਜਾੜ ਦਿੰਦੀਆਂ, ਹੈਨਾ। ਇਹ ਫੋਨਾਂ ਨੇ ਬੇੜਾ ਗਰਕ ਕਰਤਾ। ਰਾਈ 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 ਸੱਸੇ ਨੀ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਨੀ ਵਿੱਚ ਘਿਓ ਨਹੀਂ ਸਰਿਆ ਤੇਰੇ ਕੋਲੋਂ।
ਸੁੱਕੀ ਖੰਡ ਪਾਈ ਪਾਈ। ਪੰਜਾਬੀ ਸੱਭਿਆਚਾਰ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਵਿਆਹ ਸ਼ਾਦੀ ਜਾਂ ਖੁਸ਼ੀ ਦੇ ਸਮਾਗਮ ਹੋਣ ਤੇ ਬੀਬੀਆਂ ਦਾ ਗਿੱਧਾ ਹੋਵੇ ਤਾਂ ਉਸ ਗਿੱਧਿਆਂ ਦੇ ਵਿੱਚ ਇਹ ਬੋਲੀ ਨਾ ਪਵੇ ਕਿ ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਹਲੇ। ਤੇ ਕਿਸੇ ਨੇ ਸੋਚਿਆ ਨਹੀਂ ਸੀ ਕਿ ਇਸ ਬੋਲੀ ਤੇ ਫਿਲਮ ਆਏਗੀ। ਫਿਲਮ ਇੱਕ ਨਹੀਂ ਦੂਜੀ ਆ ਚੁੱਕੀ ਹੈ। ਤੇ ਅੱਜ ਸਾਡੇ ਨਾਲ ਸਟਾਰ ਕਾਸਟ ਨੇ ਗੁਰਪ੍ਰੀਤ ਸਿੰਘ ਘੁੱਗੀ ਭਾਜੀ, Tanvi Nagi ਜੀ ਔਰ ਜਿਨ੍ਹਾਂ ਨੇ ਸੋਚਿਆ ਕਿ ਇਸ ਬੋਲੀ ਤੇ ਵੀ ਫਿਲਮ ਬਣ ਸਕਦੀ ਆ, mohit banwait। ਤੇ ਗੱਲ ਕਰਦੇ ਆ ਇਹਨਾਂ ਸਟਾਰ ਕਾਸਟ ਟੀਮ ਦਾ। ਭਾਈ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਭੁੱਲਰ ਸਾਹਿਬ, ਔਰ ਮੈਂ ਕਹਿੰਦਾ ਤੁਹਾਡਾ ਸਵਾਗਤ ਹੈ ਜੀ, ਕਿਉਂਕਿ ਤੁਹਾਨੂੰ ਹੁਣ ਤੱਕ
ਮੈਂ ਪਹਿਲੀ ਵਾਰ ਮੈਂ ਸੰਗਦਾ ਸੰਗਦਾ ਜਿਹਾ ਕਰ ਰਿਹਾ ਹੈਗਾ।
ਪੋਲੀਟੀਕਲ ਬੀਟ 'ਚ ਹੁਣ ਤੱਕ ਰੋਜ਼ ਸੁਣਦੇ ਆ ਰਹੇ ਹਾਂ। ਅੱਜ ਪਹਿਲੀ ਵਾਰੀ ਕਿ ਤੁਸੀਂ ਰੰਗਾ ਰੰਗ ਖੇਤਰ 'ਚ ਪੈਰ ਧਰਿਆ, but you are most welcome, ਕਿਉਂਕਿ ਸਕਿਲਡ ਬੰਦਿਆਂ ਦੀ ਹਰ ਥਾਂ ਤੇ ਲੋੜ ਹੁੰਦੀ ਹੈ। ਸਾਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਐਂਟਰਟੇਨਮੈਂਟ ਵੱਲ ਵੀ ਧਿਆਨ ਕੀਤਾ।
ਅੱਛਾ ਭਾਈ, ਹੁਣ ਮੈਨੂੰ ਨਾ ਗੁਰਪ੍ਰੀਤ ਘੁੱਗੀ ਕਹਿਣਾ ਨਹੀਂ ਚੰਗਾ ਲੱਗਦਾ, ਕਿਉਂਕਿ ਮੈਨੂੰ ਲੱਗਦਾ ਕਿ ਜਿਸ ਉਡਾਰੀ ਦੇ ਨਾਲ ਤੁਸੀਂ ਪੰਜਾਬੀ ਫਿਲਮਾਂ ਨੂੰ ਉਸ ਪਾਸੇ ਲੈ ਗਏ, ਗੁਰਪ੍ਰੀਤ ਹੀ ਬਹੁਤ ਵਧੀਆ ਹੁੰਦੇ।
ਭਾਜੀ ਪਹਿਚਾਣ ਜੇ ਸ਼ਬਦ ਦੇ ਨਾਲ ਹੈ ਭਾਜੀ, ਉਡਾਇਆ ਤਾਂ ਘੁੱਗੀ ਨੇ ਹੈ। ਦੇਖੋ ਤਾਕਤ ਤਾਂ ਇਹਨੇ ਬਖਸ਼ੀ ਹੈ, ਹਨਾ, ਇਹਨੇ ਅਲੱਗ ਕਰਤਾ ਭਾਜੀ। ਮੇਰੇ ਉਸਤਾਦ ਦਾ ਰੱਖਿਆ ਨਾਮ ਹੈ ਰੌਣਕ ਮੇਲਾ ਪ੍ਰੋਗਰਾਮ ਦੇ ਵਿੱਚ, ਤੇ ਨਾ ਮੈਂ ਜੋੜਿਆ ਆਪਣੇ ਆਪ, ਨਾ ਕਿਸੇ ਨੇ ਜੋੜਿਆ, ਇਹ ਪਬਲਿਕ ਨੇ ਹੀ। ਮੇਰੇ ਕਰੈਕਟਰ ਹੁੰਦਾ ਸੀ ਰੌਣਕ ਮੇਲਾ ਪ੍ਰੋਗਰਾਮ 'ਚ ਘੁੱਗੀ, ਇਹ ਲੋਕਾਂ ਨੇ
ਉਸ ਘੁੱਗੀ ਨੇ ਉਨੀ ਉਡਾਰੀਆਂ ਨਹੀਂ ਮਾਰੀਆਂ ਜਿੰਨੀ ਸਾਡੀ ਤੁਹਾਡੇ ਵਰਗੀਆਂ ਹਸਤੀਆਂ ਦੇ ਨਾਲ ਪੰਜਾਬੀ ਫਿਲਮਾਂ ਦੀਆਂ ਉਡਾਰੀਆਂ ਵੱਜ ਰਹੀਆਂ ਨੇ।
ਤੁਹਾਡੀਆਂ ਦੁਆਵਾਂ ਆਸ਼ੀਰਵਾਦ ਨੇ ਭਰਾਵਾਂ ਦੇ, ਤੇ ਕੋਸ਼ਿਸ਼ ਕਰ ਰਹੇ ਹਾਂ ਭਾਜੀ, ਤੁਸੀਂ ਆਪਣੇ ਪੱਧਰ ਤੇ ਅਸੀਂ ਆਪਣੇ ਪੱਧਰ ਤੇ, ਕਿ ਪੰਜਾਬ ਲਈ, ਪੰਜਾਬੀ ਲਈ, ਪੰਜਾਬੀਅਤ ਲਈ ਜੋ ਬਿਹਤਰ ਹੋ ਸਕਦਾ ਉਹ ਆਪਾਂ ਕਰਾਂਗੇ ਜੀ।
ਇਹ ਵੀ ਇਹ ਜਿਹੜੀ ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਹਲੇ, ਇਹ ਤਾਂ ਲੱਗਦਾ ਕਿ ਐਡਾ ਪਿਆਰਾ ਰਿਸ਼ਤਾ ਹਨਾ, ਤੇ ਇਸ ਪਿਆਰੇ ਰਿਸ਼ਤੇ ਤੇ ਫਿਲਮ ਵੀ ਬਣ ਜਾਣੀ ਹੈਗੀ ਹੈ ਔਰ ਇੱਕ ਨਹੀਂ ਦੂਜੀ ਬਣ ਜਾਣੀ ਹੈਗੀ। ਹੋ ਸਕਦਾ ਉਮੀਦ ਕਰਦੇ ਇੱਥੇ ਪੰਜਾਬੀ ਦਰਸ਼ਕ ਜਿਵੇਂ ਤੁਹਾਨੂੰ ਰਿਸਪੌਂਸ ਦੇ ਰਹੇ, ਤੀਜੀ ਵੀ ਆਏਗੀ। ਇਹ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਜੋ ਪੰਜਾਬੀ ਦੇ ਵਿੱਚ ਫਿਲਮਾਂ ਬਣ ਰਹੀਆਂ ਔਰ ਦਰਸ਼ਕਾਂ ਵੱਲੋਂ ਭਰਪੂਰ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ, ਇਹ ਸਾਡੀ ਜਿਹੜੀ ਇੰਡਸਟਰੀ ਹੈ ਇਹ ਖਾਸੀਅਤ ਇਸੇ ਕਰਕੇ ਕਿ ਸਾਡਾ ਸੱਭਿਆਚਾਰ ਕੀ ਇੰਨਾ ਰਿਚ ਹੈ, ਉਸ ਰਿਚ ਦੇ ਵਿੱਚੋਂ ਤੁਸੀਂ ਇੱਕ ਗੁਲਦਸਤਾ ਪੇਸ਼ ਕਰ ਰਹੇ ਹੋ।
ਬਿਲਕੁਲ ਜੀ, ਦੇਖੋ ਤੁਸੀਂ ਪੁਰਾਣੀਆਂ ਫਿਲਮਾਂ ਵੀ ਦੇਖ ਲਓ, ਅੱਜ ਉਹ ਪੁਰਾਣੇ ਜਿਹੜੇ ਵਧੀਆ ਗੀਤ ਨੇ ਉਹ ਕਿਵੇਂ ਵੱਜਦੇ ਨੇ ਅੱਜ ਵੀ ਵਿਆਹਾਂ 'ਚ। 25-25 30-30 ਸਾਲ ਪੁਰਾਣੇ ਗੀਤ, ਜਿੱਦਾਂ ਮੈਂ ਐਗਜ਼ਾਮਪਲ ਦਿੰਦਾ ਜੀ, ਅੱਜ ਕੋਈ ਵੀ ਵਿਆਹ ਜਿਹੜਾ ਉਹਦੇ 'ਚ ਵਿਆਹ ਮੁਕੰਮਲ ਨਹੀਂ ਹੁੰਦਾ ਜਦ ਤੱਕ ਇੱਕ ਵਾਰੀ ਭੰਗੜਾ ਨਹੀਂ ਪੈ ਜਾਂਦਾ ਉਸ ਗਾਣੇ, ਪੁੱਤ ਜੱਟਾਂ ਦੇ ਬੁਲਾਉਂਦੇ ਬੱਕਰੇ ਪੁੱਤ ਜੱਟ, ਮਤਲਬ ਹੈ 25-30 ਸਾਲ ਪੁਰਾਣਾ ਗਾਣਾ, ਇਹ ਕਲਟ ਬਣ ਜਾਂਦੀਆਂ ਕੁਛ ਚੀਜ਼ਾਂ। ਇੱਦਾਂ ਹੀ ਸਾਡਾ ਸੱਭਿਆਚਾਰ ਇੰਨਾ ਅਮੀਰ ਹੈ ਕਿ ਇਹਨੂੰ ਜਿੰਨਾ ਤੁਸੀਂ ਵਧੀਆ ਦਿਖਾਈ ਜਾਓਗੇ ਸਕਰੀਨ 'ਤੇ, ਓਨਾ ਇਹ ਤੁਹਾਡੀ ਆਡੀਅੰਸ ਤੱਕ, ਤੁਹਾਡੇ ਬੱਚਿਆਂ ਤੱਕ ਡਿਲੀਵਰ ਹੁੰਦਾ ਜਾਏਗਾ। ਅੱਜ ਵੀ ਮਨਮੋਹਨ ਸਿੰਘ ਜੀ ਦੀਆਂ ਫਿਲਮਾਂ ਦੇ ਕਿੰਨੇ ਗੀਤ ਨੇ ਦਸਤਾਰਾਂ 'ਤੇ, ਪੱਗਾਂ 'ਤੇ, ਜਿਹੜੇ ਅੱਜ ਵੀ ਮੁੰਡੇ ਗਾਉਂਦੇ ਨੇ, ਹੈ ਨਾ? ਅਤੇ ਉਹਨਾਂ ਦੇ ਫਿਲਮਾਂ ਦੀਆਂ ਬੋਲੀਆਂ ਅਤੇ ਅੱਜ ਵੀ ਹਰ ਵਿਆਹ ਦੇ ਵਿੱਚ ਉਹੀ ਰਿਪੀਟ 'ਤੇ ਲੱਗਦੀਆਂ ਨੇ। ਸੋ ਅਸਲ ਦੇ ਵਿੱਚ ਇਹ ਲਾਇਬ੍ਰੇਰੀ ਬਣ ਰਹੀ ਹੈ ਚੰਗੀਆਂ ਚੀਜ਼ਾਂ ਦੀ।
ਤਨਵੀ ਜੀ, ਕਹਿੰਦੇ ਨੇ ਕਿ ਸੱਪ ਦੇ ਅੱਗੇ ਇੱਕ ਸੱਸਾ ਲੱਗਦਾ ਤੇ ਸੱਸ ਦੇ ਦੋ ਲੱਗੇ, ਪਰ ਇੰਨੀ ਸੋਹਣੀ ਨੂੰਹ ਹੋਵੇ, ਸੱਸ ਫਿਰ ਵੀ ਲੜਦੀ ਹੋਵੇ ਫਿਲਮ ਦੇ ਵਿੱਚ।
ਸੱਸ ਵਿੱਚ ਦੇਖੋ, ਜਿਵੇਂ ਕਿ ਸਰ ਨੇ ਦੱਸਿਆ ਕਿ ਇਹ ਤਾਂ ਆਪਣੇ ਸੱਭਿਆਚਾਰ ਦਾ ਪਾਰਟ ਹੈ, ਨੀ ਮੈਂ ਸੱਸ ਕੁੱਟਣੀ। ਐਕਚੁਅਲ 'ਚ ਕਦੇ ਵੀ ਕੋਈ ਸੱਸ ਨਹੀਂ ਕੁੱਟਦਾ, ਨਾ ਕਦੇ ਪਹਿਲਾਂ ਕੁੱਟੀ ਸੀ ਤੇ ਨਾ ਆਪਾਂ ਹੁਣ ਕੁੱਟਾਂਗੇ ਜੀ। ਇਹ ਖੱਟਾ ਮਿੱਠਾ ਜਿਹਾ ਰਿਸ਼ਤਾ ਹੈ, ਬਸ ਹੁੰਦਾ ਕੁਛ ਨਹੀਂ ਹੈ, ਇਨਸਿਕਿਉਰਿਟੀਜ਼ ਹੁੰਦੀ ਹੈ ਕਿਤੇ ਮੇਰਾ ਮੁੰਡੇ ਤੇ ਮੇਰੇ ਤੋਂ ਪਹਿਲਾਂ ਇਹਦਾ ਹੱਕ ਨਾ ਹੋ ਜੇ। ਉਹ ਜਸਟ ਇੱਕ ਮਾਂ ਦੇ ਅੰਦਰ ਜਿਹੜੀ ਇੱਕ ਫੀਲਿੰਗ ਹੁੰਦੀ ਹੈ ਇਨਸਿਕਿਉਰਿਟੀ ਵਾਲੀ, ਤਾਂ ਆ ਜਾਂਦੀ ਹੈ। ਬਟ ਇਹ ਬਹੁਤ ਇੱਕ ਪਿਆਰਾ ਰਿਸ਼ਤਾ ਹੈਗਾ। ਜੇ ਛੋਟੀ ਮੋਟੀ ਕਿਤੇ ਕੋਈ ਕਨਫਲਿਕਟਸ ਹੋ ਵੀ ਜਾਣ ਤਾਂ ਮੈਨੂੰ ਲੱਗਦਾ ਮਾਂ ਤੇ ਧੀਆਂ ਦੀ ਵੀ ਤਾਂ ਨੋਕ ਝੋਕ ਹੋ ਹੀ ਜਾਂਦੀ ਹੈ ਕਈ ਵਾਰ
ਜੀ।
ਤਾਂ ਉਸੇ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਜੇ ਆਪਾਂ ਬੈਲੈਂਸ ਕਰਕੇ ਚੱਲੀਏ ਤਾਂ ਮੈਨੂੰ ਲੱਗਦਾ ਨਹੀਂ ਕਿ ਕੋਈ ਵੀ ਪ੍ਰੋਬਲਮ ਹੋਏ ਰਿਸ਼ਤੇ ਦੇ ਵਿੱਚ। ਜੇ ਮਾਂ ਕਹਿ ਦਿੰਦੀ ਹੈ ਆਪਾਂ ਇਗਨੋਰ ਕਰ ਦਿੰਦੇ ਹਾਂ, ਤੇ ਸੇਮ ਜੇ ਧੀ ਕਹਿ ਦੇ ਉਹ ਵੀ ਇਗਨੋਰ ਕਰ ਦਿੰਦੇ ਆ। ਤੇ ਸੱਸ ਔਰ ਨੂੰਹ ਦਾ ਜਿਹੜਾ ਗੈਪ ਹੈਗਾ ਹੈ, ਜੇ ਅਸੀਂ ਵੀ ਇਸ ਚੀਜ਼ ਨੂੰ ਸਮਝ ਕੇ, ਸੱਸਾਂ ਤੇ ਨੂੰਹਾਂ ਇਸ ਚੀਜ਼ ਨੂੰ ਸਮਝ ਕੇ ਈਗੋ ਨੂੰ ਸਾਈਡ ਤੇ ਰੱਖ ਕੇ ਚੱਲਣ ਤਾਂ ਮੈਨੂੰ ਲੱਗਦਾ ਕਨਫਲਿਕਟਸ ਨਹੀਂ ਹੋਣਗੇ।
ਭਈ ਵੈਸੇ ਮੰਨੋ ਨਾ ਮੰਨੋ, ਘਰ ਦੇ ਵਿੱਚ ਕਿਉਂਕਿ ਹਰ ਇੱਕ ਘਰ ਘਰ ਦੀ ਕਹਾਣੀ ਹੈਗੀ, ਇਹਨਾਂ ਦੇ ਤੇ ਹੱਥ ਦੇ ਵਿੱਚ ਵੇਲਣਾ ਵੀ ਹੈਗਾ, ਪਰ ਅਕਸਰ ਮਾਵਾਂ ਕਹਿੰਦੀ ਹੈਗੀ ਨਾ ਕਿ ਜਿਨ੍ਹਾਂ ਦੇ ਸਿਰ ਤੋਂ ਵਾਰ ਕੇ ਮੈਂ ਪਾਣੀ ਪੀਤਾ ਹੋਵੇ, ਬਾਅਦ ਚ ਰਿਸ਼ਤਿਆਂ ਦੇ ਵਿੱਚ ਕੜੱਤਣ ਆ ਜਾਂਦੀ। ਕੀ ਇਹਦੇ ਵਿੱਚ ਫਿਲਮ ਦੇ ਵਿੱਚ ਵੀ ਕੋਈ ਕੜੱਤਣ ਦਿਖਾਈ ਗਈ ਹੈ?
ਨਹੀਂ, ਮੈਂ ਤੁਹਾਨੂੰ ਦੱਸਦਾ, ਇਹ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ। ਜਿੱਦਾਂ ਇੱਕ ਪਾਸੇ ਤਾਂ ਕਹਿੰਦੇ ਵੀ ਜਿੱਦਾਂ ਸਿਰ ਤੋਂ ਪਾਣੀ, ਕਹਿੰਦਾ ਪਾਣੀ ਵਾਰ ਕੇ ਪੀਤਾ, ਕੱਲ੍ਹ ਨੂੰ ਉਹ ਪਾਣੀ ਦੀ ਘੁੱਟ ਨਹੀਂ ਪੁੱਛਦੇ, ਹਨਾ?
ਜੀ ਜੀ।
ਤੇ ਦੂਜੇ ਪਾਸੇ ਇਹ ਵੀ ਕਿਹਾ ਜਾਂਦਾ ਵੀ ਮੁੰਡਾ ਨੋਟ ਬਣਾਇਆ ਤੇ ਗਿਆ, ਮੁੰਡਾ ਵਿਆਹਿਆ ਤੇ ਗਿਆ। ਦਿਮਾਗ 'ਚ ਅਸੀਂ ਪਹਿਲਾਂ ਹੀ ਕਨਸੈਪਟ ਰੱਖ ਲਿਆ ਕਿ ਮੁੰਡੇ ਦਾ ਵਿਆਹ ਹੋਇਆ ਤਾਂ ਸਾਡੇ ਹੱਥੋਂ ਨਿਕਲ ਜਾਣਾ। ਅਸੀਂ ਉਹ ਸੋਚ ਹੀ ਲੈ ਕੇ ਚੱਲਦੇ ਹਾਂ। ਉਹ ਫਿਰ ਸਾਨੂੰ ਛੋਟੀਆਂ ਛੋਟੀਆਂ ਗੱਲਾਂ ਅਹਿਸਾਸ ਕਰਾਉਣ ਲੱਗ, ਹਾਂ ਦੇਖਿਆ, ਮੈਂ ਕਿਹਾ ਸੀ ਨਾ, ਇਹ ਹੁਣ ਉਧਰ ਦਾ ਹੋ ਗਿਆ, ਹਨਾ? ਬੰਦੇ ਵਿਚਾਰੇ ਨੂੰ ਸਮਝ ਨਹੀਂ ਆਉਂਦੀ ਉਹ ਕੀ ਕਰੇ। ਬੰਦਾ ਮਤਲਬ ਜੇ ਮਾਂ ਕੋਲ ਜਾ ਕੇ ਕਹਿੰਦਾ ਮੰਮੀ ਆ ਫਰੂਟ ਲਿਆਂਦਾ, ਕਹਿੰਦੇ ਉਹਨੂੰ ਫੜਾ ਆਪਣੀ ਹੁਸਨ ਬਾਨੋ ਨੂੰ ਜਿਹਦੇ ਥੱਲੇ ਲੱਗਾ ਰੰਨ ਮੁਰੀਦਾ।
ਬਿਲਕੁਲ ਬਿਲਕੁਲ।
ਉਹ ਉਹਦੇ ਕੋਲ ਚਲਾ ਜਾਂਦਾ ਤੇ ਉਹ ਚੱਕ ਕੇ ਲਿਫਾਫਾ ਹੋਰ ਪਰੇ ਸੁੱਟ ਦਿੰਦੀ, ਕਹਿੰਦੀ ਮੈਂ ਲਿਆਂਦੇ ਫਰੂਟ ਤੇ ਮੈਂ ਕਰਾਂ, ਉਹਨੂੰ ਦੇ ਜਾ ਕੇ ਡੈਣ ਨੂੰ ਜਿਹਦੇ ਨਖਰੇ ਨਹੀਂ ਮਾਣ। ਉਹ ਵਿਚਾਰਾ ਕਿਹਦੇ ਕੋਲ ਫਰੂਟ ਲੈ ਕੇ ਜਾਏ ਫਿਰ, ਹਨਾ?
ਜੀ ਜੀ।
ਅਸਲ 'ਚ ਉਹ ਇਹ ਅੱਜ ਕੱਲ੍ਹ ਦਾ ਜ਼ਮਾਨਾ, ਪਹਿਲੋਂ ਫੋਰਚੂਨੇਟਲੀ ਜੇ ਮੈਂ ਗੱਲ ਕਵਾਂ ਤੇ ਅਸਲ 'ਚ ਜਦੋਂ ਦੀਆਂ ਇਹ ਗੱਲਾਂ ਨੇ ਉਦੋਂ ਇਹ ਮਾਹੌਲ ਹੁੰਦਾ ਹੀ ਨਹੀਂ ਸੀ ਪਿੰਡਾਂ 'ਚ।
ਜੀ।
ਉਦੋਂ ਕਿਸੇ ਦੀ ਵਜ੍ਹਾ ਹੀ ਨਹੀਂ ਸੀ ਹੁੰਦੀ ਕਿਸੇ ਲੜਕੀ ਦੀ ਕਿ ਸੱਸ ਦੇ ਅੱਗੇ ਬੋਲ ਜਾਏ ਜਾਂ ਕੋਈ ਉਹਨੂੰ ਮਾੜੀ ਹਰਕਤ ਕਰੇ, ਕੁੱਟਣ ਦੀ ਤਾਂ ਗੱਲ ਬੜੀ ਦੂਰ ਦੀ ਹੈ। ਜਦੋਂ ਦੀਆਂ ਇਹ ਬੋਲੀਆਂ, ਜਦੋਂ ਦੇ ਗੀਤ ਬਣੇ ਨੇ ਨਾ, ਉਦੋਂ ਹੁੰਦਾ ਸੀ ਮਨ ਦੇ ਵਲਵਲੇ ਨੇ। ਉਦਾਂ ਤਾਂ ਤੁਸੀਂ ਜਿੱਦਾਂ ਬੋਲੀ ਹੈ, ਕਹਿੰਦੇ ਤੂੰਬਾ ਆਰ ਕੁੱਟੀ ਦਾ, ਤੂੰਬਾ ਪਾਰ ਕੁੱਟੀ ਦਾ, ਲੰਬੜਦਾਰਾਂ ਦੇ ਦਰਵਾਜ਼ੇ ਥਾਣੇਦਾਰ ਕੁੱਟੀ ਦਾ। ਥਾਣੇਦਾਰ ਕਿਹਨੇ ਕੁੱਟ ਲੈਣਾ? ਉਦਾਂ ਮਨ ਖੁਸ਼ ਕਰ ਲਿਆ ਕਹਿ ਕੇ ਵੀ ਥਾਣੇਦਾਰ ਕੁੱਟਿਆ, ਗੱਲਾਂ 'ਚ ਹੀ ਕੁੱਟ ਲਿਆ ਨਾ। ਜਿੱਦਾਂ ਕਹਿੰਦੇ ਕੁੜੀ ਕਿੱਡੇ ਚਾਅ ਨਾਲ ਦੱਸਦੀ ਹੈ, ਕਹਿੰਦੀ ਥਾਣੇਦਾਰ ਦਾ ਕੁੱਕੜ ਚੁੱਕ ਲਿਆਇਆ ਨੀ ਡੱਬਾ ਕੁੱਤਾ ਮੇਰੇ ਵੀਰ ਦਾ। ਉਹਨੂੰ ਆਪਣੇ ਭਰਾ ਦੇ ਕੁੱਤੇ ਤੇ ਵੀ ਮਾਣ ਹੈ ਕਿ ਥਾਣੇਦਾਰ ਦਾ ਕੁੱਕੜ ਚੁੱਕ ਲਿਆਇਆ। ਇਹ ਵਲਵਲੇ ਨੇ। ਸੋ ਸੱਸ ਕੁੱਟਣੀ ਨਹੀਂ ਹੁੰਦੀ, ਮੌਕਾ ਹੁੰਦਾ, ਗਿੱਧਾ ਪੈ ਰਿਹਾ, ਢੋਲਕੀ ਵੱਜ ਰਹੀ, ਸੱਸ ਵੀ ਖੜੀ ਹੈ ਸਾਹਮਣੇ, ਉਹਨੂੰ ਸੁਣਾ ਸੁਣਾ ਕੇ ਕਹਿਣਾ, ਐਂ ਕਹਿੰਦਾ ਚੀਰਦੀ ਸਾਂ ਗੰਢੇ ਨੀ ਮੈਂ ਚੀਰ ਬੈਠੀ ਭੂਕਾਂ। ਸੱਸ ਸਾਹਮਣੇ ਖੜੀ, ਉਹ ਵੀ ਨਾਲ ਤਾੜੀਆਂ ਮਾਰਦੀ ਵੀ ਕੋਈ ਨਹੀਂ, ਅੱਜ ਤੇਰਾ ਟਾਈਮ ਹੈ। ਚੀਰਦੀ ਸਾਂ ਗੰਢੇ ਨੀ ਮੈਂ ਚੀਰ ਬੈਠੀ ਭੂਕਾਂ, ਮੈਂ ਪੇਕੇ ਸੁਣਦੀ ਸਾਂ ਨੀ ਸੱਸੇ ਤੇਰੀਆਂ ਕਰਤੂਤਾਂ, ਮੈਂ ਪੇਕੇ ਸੁਣ। ਤੇ ਸੱਸ ਵੀ ਅੱਗੋਂ ਸ਼ਰਮਿੰਦੀ ਜਿਹੀ ਹੋ ਕੇ ਕਹਿੰਦੀ, ਕਿਉਂਕਿ ਅੱਜ ਗਿੱਧਾ ਹੈ, ਮੌਕਾ ਹੈ, ਖੁਸ਼ੀ ਹੈ, ਇੱਕ ਦੂਜੇ ਨੂੰ ਸਿੱਠਣੀਆਂ, ਮਿਹਣੇ ਤਰਮਿਹਣੇ ਭਿੜ ਸਕਦੇ ਹੋ ਤੁਸੀਂ। ਇਹ ਨੂੰਹਾਂ ਨੂੰ ਆਜ਼ਾਦੀ ਹੁੰਦੀ ਸੀ ਇਹ ਗੱਲ ਕਹਿਣ ਦੀ ਕਿ ਤੁਸੀਂ ਆਪਣਾ ਵਲਵਲਾ ਕੱਢ ਸਕਦੀਆਂ। ਉਹ ਸ਼ੌਂਕ ਨਾਲ ਕਹਿੰਦੀਆਂ ਸੀ ਵੀ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਹਲੇ। ਅੱਗੋਂ ਸੱਸ ਵੀ ਕਹਿੰਦੀ ਹੁੰਦੀ ਕੋਈ ਨਹੀਂ, ਦੇਖੂੰ ਤੈਨੂੰ ਆ ਜਰਾ। ਇਹ ਨੋਕ ਝੋਕ ਹੁੰਦੀ ਹੁੰਦੀ ਸੀ, ਸੋਹਣੇ ਰਿਸ਼ਤਿਆਂ ਦੀ ਸੋਹਣੀ ਤਸਵੀਰ ਸੀ।
ਅੱਛਾ, ਜਿਹੜੀ ਗੱਲ ਕੀਤੀ ਭਾਈ ਹੋਣਾਂ ਕਿ ਸੋਹਣੇ ਰਿਸ਼ਤਿਆਂ ਦੀ ਸੋਹਣੀ ਤਸਵੀਰ, ਜਿਸ ਨੇ ਬੋਲੀ ਬਣਾਈ ਹੋਊਗੀ ਜਾਂ ਜਿੱਥੋਂ ਵੀ ਇਹ ਬੋਲੀ ਸਾਡੇ ਪੰਜਾਬੀ ਸੱਭਿਆਚਾਰ ਦਾ ਬਹੁਤ ਵੱਡਾ ਹਿੱਸਾ ਬਣ ਗਿਆ, ਤੇ ਜਦੋਂ ਤੁਸੀਂ ਕਲਿੱਕ ਕੀਤਾ ਹੈਗਾ ਤੇ ਇੰਨੀ ਉਮੀਦ ਸੀ ਕਿ ਇੰਨਾ ਭਰਵਾਂ ਹੁੰਗਾਰਾ ਮਿਲੂਗਾ ਤੇ ਮੈਂ ਦੂਜੀ ਫਿਲਮ ਵਾਸਤੇ ਮਜਬੂਰ ਹੋ ਜਾਵਾਂਗਾ ਜੀ?
ਵੈਸੇ ਤਾਂ ਇਹ ਬੋਲੀ ਬਹੁਤ ਪੁਰਾਣੀ ਹੈ ਜੀ।
ਬਿਲਕੁਲ ਬਿਲਕੁਲ।
ਮੈਂ ਇੱਕ 2018 ਦੇ ਵਿੱਚ ਮੈਂ ਇੱਕ ਆਰਟੀਕਲ ਪੜ੍ਹਿਆ ਸੀਗਾ। ਜੀ। ਉਸ ਆਰਟੀਕਲ ਦੇ ਵਿੱਚ ਇੱਕ ਨੂੰਹ ਨੇ ਵਾਕਈ ਆਪਣੀ ਸੱਸ ਕੁੱਟਤੀ ਸੀ, ਉਹ ਵਿਚਾਰੀ ਮੰਜੇ ਤੋਂ ਉੱਠ ਨਹੀਂ ਸਕਦੀ ਸੀ। ਤੇ ਉਹਦੀ ਵੀਡੀਓ ਵੀ ਭਾਜੀ ਬੜੀ ਵਾਇਰਲ ਹੋਈ ਸੀ ਜੀ। ਉਹਨੇ ਉਹਨੂੰ ਡੰਡੇ ਮਾਰੀ ਜਾ ਰਹੀ, ਉਹ ਵਿਚਾਰੀ ਇੰਨੀ ਬਜ਼ੁਰਗ ਸੀ ਸੱਸ, ਕਿ ਉਹ ਉੱਠਣ ਸਹਿਮਤ ਨਹੀਂ ਸੀਗੀ, ਉੱਠ ਨਹੀਂ ਸਕਦੀ ਸੀਗੀ ਉਹ।
ਬਿਲਕੁਲ, ਬਿਲਕੁਲ।
ਤੇ ਮੈਨੂੰ ਬੜਾ ਦੁੱਖ ਲੱਗਿਆ ਤੇ ਉੱਤੇ ਨਾ ਬੜਾ ਪਿਆਰਾ ਟਾਈਟਲ ਲਿਖ, ਉਹਨਾਂ ਜਿਹੜਾ ਨਿਊਜ਼ ਰਿਪੋਰਟਰ ਸੀਗਾ, ਉਹਨੇ ਵਧੀਆ ਮਸਾਲੇ ਨਾਲ ਉਹਨੂੰ ਦੱਸਿਆ ਸੀਗਾ ਵੀ ਸੱਸ ਕੁੱਟਣੀ ਬੋਲਿਆ ਚ ਤੁਸੀਂ ਸੁਣਿਆ, ਅੱਜ ਦੇਖ ਵੀ ਲਓ।
ਦੇਖ ਵੀ ਲਓ।
ਤੇ ਮੈਨੂੰ ਲੱਗਿਆ ਯਾਰ, ਇਹ ਜੇ ਇਹਨੂੰ ਆਪਾਂ ਚੀਜ਼ ਨੂੰ ਫਿਲਮ ਦੇ ਰੂਪ 'ਚ ਬਣਾਈਏ। ਫਿਰ ਉਦੋਂ ਮੇਰਾ ਆਈਡੀਆ ਆਇਆ ਕਿ ਹਾਂ, ਇਹ 'ਤੇ ਫਿਲਮ ਬਣਾਉਂਗਾ ਕਦੇ ਨਾ ਕਦੇ। ਫਿਰ ਮੈਂ ਇਹਦੀ ਸਟੋਰੀ ਦੀ ਤਲਾਸ਼ 'ਚ ਹੋਇਆ, ਫਿਰ ਵਧੀਆ ਕਹਾਣੀ ਮੈਨੂੰ ਮਿਲੀ ਸੱਸ ਕੁੱਟਣੀ। ਹੁਣ ਤੁਸੀਂ ਜੇ ਕਿਸੇ ਨੂੰ ਸਿੱਧਾ ਸਮਝਾਉਣ ਜਾਓ, ਉਹ ਤੁਹਾਨੂੰ ਕੋਈ ਨਹੀਂ ਤੁਹਾਨੂੰ ਸੁਣੂਗਾ। ਹਾਸੀ ਖੇੜੀਆਂ ਨਾਲ, ਥੋੜਾ ਐਂਟਰਟੇਨਮੈਂਟ ਦੇ ਨਾਲ ਤੁਸੀਂ ਗੱਲ ਸਮਝਾ ਦੋਗੇ, ਉਹ ਵਧੀਆ ਤਰੀਕਾ ਰਹਿੰਦਾ, ਮੈਨੂੰ ਇੱਦਾਂ ਲੱਗਦਾ। ਸੋ ਇਹ ਤਰੀਕਾ ਅਸੀਂ ਸੱਸ ਕੁੱਟਣੀ 1 'ਚ ਅਪਣਾਇਆ ਸੀਗਾ ਤੇ ਬਾਕਮਾਲ ਪਿਆਰ ਮਿਲਿਆ ਜੀ। ਤੇ ਸੱਸ ਕੁੱਟਣੀ 2 'ਚ ਅਸੀਂ ਹੋਰ ਵੀ ਵਧੀਆ ਤਿਆਰੀ ਨਾਲ ਆਏ ਹਾਂ, ਹੋਰ ਵੀ ਵਧੀਆ ਐਂਟਰਟੇਨਮੈਂਟ ਹੈ, ਹੋਰ ਵੀ ਵਧੀਆ ਸੋਸ਼ਲ ਮੁੱਦੇ ਨੇ ਤੇ ਬਹੁਤ ਵਧੀਆ ਕਹਾਣੀ, ਬਹੁਤ ਵਧੀਆ ਸਟਾਰ ਕਾਸਟ, ਸਭ ਕੁਝ ਵਧੀਆ। ਬਾਕੀ 7 ਜੂਨ ਨੂੰ ਤੁਹਾਨੂੰ ਦੇਖਣ ਨੂੰ ਮਿਲੂਗੀ ਤੇ ਸਭ ਪਤਾ ਲੱਗ ਜਾਊਗਾ ਜੀ।
ਤਨਵੀ, ਤੁਸੀਂ ਇਸ ਫਿਲਮ ਵਿੱਚ ਸੱਸ ਬੜੀਆਂ ਕਪੱਤੀਆਂ ਨੇ, ਸੱਸ ਦੇ ਗਾਂਹ ਸੱਸ ਦੀ ਸੱਸ।
ਜੀ ਬਿਲਕੁਲ, ਆਫ ਕੋਰਸ। ਅਨੀਤਾ ਮੈਮ ਜਿਹੜੇ ਮੇਰੇ ਸੱਸ ਬਣੇ ਨੇ, ਉਹ ਤੁਸੀਂ ਟ੍ਰੇਲਰ 'ਚ ਦੇਖਿਆ ਹੀ ਹੈ।
ਬਿਲਕੁਲ।
ਕਿੰਨਾ ਕੁ ਜ਼ਹਿਰ ਉਗਲਦੇ ਨੇ ਮੇਰੇ ਲਈ। ਤੇ ਆਪਾਂ ਈਵਨ ਕਿ ਇਲੈਕਸ਼ਨਸ ਵਿੱਚ ਵੀ ਇੱਕ ਦੂਸਰੇ ਦੇ ਆਹਮਣੇ ਸਾਹਮਣੇ ਖੜੇ ਹੋਏ ਆ। ਤੇ ਜਿਹੜੀ ਮੇਰੀ ਦਾਦੀ ਸੱਸ ਹੈ, ਉਹ ਮੇਰੀ ਸਪੋਰਟ ਕਰ ਰਹੇ ਹੈ, ਕਿਉਂਕਿ ਕਹਿੰਦੇ ਆ ਨਾ ਕਿ ਮੂਲ ਨਾਲੋਂ ਵਿਆਜ ਪਿਆਰਾ।
ਜੀ, ਜੀ, ਜੀ।
ਸੋ ਉਹ ਫਿਰ ਚੀਜ਼ ਜਿਹੜੀ ਨੂੰਹ ਤੇ ਵੀ ਲਾਗੂ ਹੁੰਦੀ ਹੈ। ਤਾਂ ਇਸ ਕਰਕੇ ਮੇਰੀ ਜਿਹੜੀ ਦਾਦੀ ਸੱਸ ਹੈ, ਉਹ ਮੈਨੂੰ ਸਪੋਰਟ ਕਰਦੇ ਨੇ। ਐਂਡ ਦੋ ਗੁੱਟ ਬਣੇ ਹੋਏ ਨੇ ਤੇ ਘੁੱਗੀ ਸਰ ਵੀ ਮੇਰੀ ਵਾਲੀ ਟੀਮ 'ਚ ਹੈਗੇ ਨੇ, ਮਹਿਤਾਬ ਐਂਡ ਕਰਮਜੀਤ ਸਰ ਵੀ ਮੇਰੀ ਵਾਲੀ ਟੀਮ 'ਚ ਹੈਗੇ ਨੇ। ਇਸ ਪੋਸਟਰ ਦੇ ਜਿਹੜੇ ਇੱਧਰ ਵਾਲੇ ਹੈਗੇ ਨੇ, ਉਹ ਇਸ ਸਾਈਡ ਹੈ ਐਂਡ ਬਾਕੀ ਜਿਹੜੇ ਮੇਰੀ ਵਾਲੀ ਟੀਮ 'ਚ। ਤੇ ਦੋ ਗੁੱਟ ਜਦੋਂ ਬਣਦੇ ਸੀਗੇ, then ਕਈ ਵਾਰ ਤਾਂ ਸਾਨੂੰ ਸੈੱਟ ਤੇ ਵੀ ਇਦਾਂ ਫੀਲ ਹੁੰਦਾ ਸੀਗਾ ਕਿ ਸੱਚੀ 'ਚ ਆਪਾਂ ਇੱਕ ਦੂਸਰੇ ਦੇ ਦੁਸ਼ਮਣ ਆ, ਕਿਉਂਕਿ ਇਦਾਂ ਦਾ ਔਰਾ ਕ੍ਰੀਏਟ ਹੋ ਜਾਂਦਾ ਸੀ, ਇਦਾਂ ਦਾ ਮਾਹੌਲ ਕ੍ਰੀਏਟ ਹੋ ਜਾਂਦਾ ਸੀਗਾ। ਕੈਂਪੇਨਿੰਗ ਕਰ ਰਹੇ ਹਾਂ ਅਸੀਂ, ਇਲੈਕਸ਼ਨਸ ਵਾਲਾ ਜਿਹੜਾ ਉਹ ਸੀਨ ਚੱਲ ਰਿਹਾ ਸੀਗਾ, ਇੰਨੀ ਮਤਲਬ ਐਨਰਜੀ ਦੇ ਨਾਲ ਆਪਾਂ ਕੰਮ ਕਰ ਰਹੇ ਹਾਂ ਤੇ ਉਹ ਕਿਤੇ ਨਾ ਕਿਤੇ ਅਸੀਂ ਸਾਰੇ ਕਰੈਕਟਰ ਦੇ ਵਿੱਚ ਵੜ ਜਾਂਦੇ ਸੀ ਤੇ ਇਦਾਂ ਲੱਗਦਾ ਸੀਗਾ ਲਿਟਰਲੀ ਆਪਾਂ ਦੂਸਰੇ ਦੇ ਦੁਸ਼ਮਣ ਹੈਗੇ ਹਾਂ ਆਪਾਂ ਇੱਕ ਦੂਜੇ ਦੇ। ਜੀ।
ਲੱਗਦਾ ਤੇ ਭਾਈ ਬੁੜ੍ਹੀਆਂ ਦੀ ਫਿਲਮ ਹੈਗੀ ਆ।
ਲੱਗਣੀ ਚਾਹੀਦੀ ਭਾਜੀ।
ਤੁਸੀਂ ਕੀ ਕਰਦੇ ਵਿੱਚ ਫਿਰ?
ਭਾਈ ਲੱਗਣੀ ਚਾਹੀਦੀ, ਕਿਉਂਕਿ ਇਹ ਵੀ ਇੱਕ ਬੜੀ ਵੱਡੀ ਪ੍ਰੋਬਲਮ ਹੈ। ਲੋਕਾਂ ਦੀ ਸ਼ਿਕਾਇਤ ਵੀ ਸੀ ਕਿ ਵਿਮਨ ਓਰੀਐਂਟਡ ਸਿਨੇਮਾ ਕਿਉਂ ਨਹੀਂ ਹੋ ਰਿਹਾ।
ਜੀ, ਜੀ।
ਬੰਦੇ ਤਾਂ ਚੌਧਰੀ ਹੈਗੇ ਹੀ ਨੇ ਫਿਲਮਾਂ 'ਚ, ਹੈ ਨਾ? ਅਸੀਂ ਪੰਜ ਚਾਰ ਬੰਦੇ ਜਿਹੜੇ ਤੁਹਾਨੂੰ ਹਰ ਫਿਲਮ 'ਚ ਦਿਸ ਜਾਣਗੇ। ਤੇ ਹੁਣ ਤੇ ਖੈਰ ਲੇਡੀਜ਼ ਨੇ ਵੀ ਦੇਖੋ, ਸਾਡੇ ਵਾਸਤੇ ਕਿੱਡੇ ਮਾਣ ਵਾਲੀ ਗੱਲ ਹੈ ਕਿ ਨਿਰਮਲ ਰਿਸ਼ੀ ਜੀ ਪਦਮ ਸ਼੍ਰੀ ਲੈ ਕੇ ਆਏ ਨੇ, ਹੈ ਨਾ, ਪੰਜਾਬ ਵਾਸਤੇ।
ਪਦਮ ਸ਼੍ਰੀ ਜੀ।
ਤੇ ਹੁਣ ਇਹਨਾਂ ਦੀ ਸ਼ਮੂਲੀਅਤ ਫੀਮੇਲ ਆਰਟਿਸਟਾਂ ਦੀ ਬਹੁਤ ਆ ਪੰਜਾਬੀ ਸਿਨੇਮੇ 'ਚ, ਤੇ ਡੈਫੀਨੇਟਲੀ ਵਿਮਨ ਓਰੀਐਂਟਡ ਸਿਨੇਮਾ ਵੀ ਹੋਣਾ ਚਾਹੀਦਾ। ਤੇ ਮੈਨੂੰ ਲੱਗਦਾ ਉਹਦੀ ਇੱਕ ਬਹੁਤ ਵੱਡੀ ਮਿਸਾਲ ਹੈ ਸਾਡੀ ਫਿਲਮ, ਪਹਿਲੀ ਨੀ ਮੈਂ ਸੱਸ ਕੁੱਟਣੀ ਤੇ ਹੁਣ ਸੱਸ ਕੁੱਟਣੀ 2। ਤੇ ਇਹਦੇ 'ਚ ਵਿਮਨ ਬੈਕਗਰਾਉਂਡ ਤੇ, ਵਿਮਨ ਬੈਕਡ੍ਰੌਪ ਤੇ ਔਰ ਵਿਮਨ ਦੀ ਕਹਾਣੀ ਨੂੰ ਲੈ ਕੇ ਵਿਮਨ ਪਰਫਾਰਮੈਂਸਿਸ ਦੇ ਨਾਲ ਵਿਮਨ ਓਰੀਐਂਟਡ ਸਿਨੇਮਾ ਹੋ ਰਿਹਾ।
ਸੱਸਾਂ ਨਾਰਾਜ਼ ਤੇ ਨਹੀਂ ਹੋ ਜਾਣਗੀਆਂ ਜੀ?
ਸੱਸਾਂ ਖੁਸ਼ ਹੋ ਜਾਂਦੀਆਂ ਜੀ।
ਅੱਛਾ ਜੀ।
ਉਹ ਕਹਿੰਦੀਆਂ ਵੀ ਉਹ ਫਿਲਮ ਦੇਖ ਕੇ ਸੱਸ ਨੂੰ ਇਹ ਲੱਗਦਾ ਕਿ ਆਹੀ ਤਾਂ ਮੈਂ ਆਪਣੀ ਨੂੰਹ ਨੂੰ ਸਮਝਾਉਣਾ ਚਾਹੁੰਦੀ ਸੀ, ਜਿਹੜੀ ਗੱਲ ਇਹ ਸਮਝ ਗਈ। ਪਹਿਲੀ ਫਿਲਮ 'ਚ ਇਹੀ ਤਾਂ ਹੋਇਆ।
ਜੀ।
ਨੂੰਹ ਆਪਣੀ ਥਾਂ ਤੇ ਖੁਸ਼ ਹੁੰਦੀ ਵੀ ਜੇ ਮਾਂ ਇੰਨੀ ਗੱਲ ਸਮਝ ਤੇ ਹੋਰ ਚਾਹੀਦਾ ਕੀ ਹੈ। ਇਹਦੇ ਨਾਲ ਸਗੋਂ ਘਰ ਵਸਦੇ ਨੇ। ਸਾਡਾ ਤਾਂ ਮਕਸਦ ਹੀ ਇਹੀ ਹੈ ਕਿ ਹਸਾ ਹਸਾ ਕੇ ਵਸਾਣਾ ਹੈ, ਕਿਉਂਕਿ ਕਹਿੰਦੇ ਹੱਸਦਿਆਂ ਦੇ ਘਰ ਵਸਦੇ।
ਬਸ ਇੱਕ ਜਦੋਂ ਇਹ ਬੋਲੀ ਗਿੱਧਿਆਂ ਦੇ ਪਿੜ ਦੇ ਵਿੱਚ ਆਏ ਹੋਗੇ, ਉਹ ਜਨਰੇਸ਼ਨ ਤੇ ਹੁਣ ਵਾਲੀ ਜਨਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈਗਾ। ਉਸ ਫਿਲਮ ਦੇ ਵਿੱਚ ਵੀ ਇਹ ਸਭ ਕੁਝ ਹੈ ਕਿ ਜਨਰੇਸ਼ਨ ਜਿਹੜਾ ਗੈਪ ਆ, ਉਹਨੂੰ ਘਟਾਇਆ ਗਿਆ?
ਦੇਖੋ, ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਜੀ ਕਿ ਇਹਨੂੰ ਕੜੀ ਬਣਾਇਆ ਜਾਵੇ, ਅੱਜ ਦੀ ਜਨਰੇਸ਼ਨ ਨੂੰ ਸਮਝਾਇਆ ਜਾਵੇ ਕਿ ਉਦੋਂ ਦੇ ਰਿਸ਼ਤੇ ਕਿਵੇਂ ਦੇ ਹੁੰਦੇ ਸੀ ਔਰ ਇਹ ਖੂਬਸੂਰਤੀਆਂ ਹੁੰਦੀਆਂ ਸੀ ਰਿਸ਼ਤੇ ਦੀਆਂ। ਅੱਜ ਵਾਂਗੂ ਨਹੀਂ ਕਿ ਵਰਕ ਨਹੀਂ ਕੀਤਾ। ਇੱਕ ਦੋ ਲਫ਼ਜ਼ ਇਹਨਾਂ ਬਣਾਏ, ਮੋਢੇ ਚੁੱਕ ਕੇ ਕਹਿ ਦਿੰਦੇ ਆ, ਡਿਡਨਟ ਵਰਕ, ਕਹਿੰਦੇ ਮੂਵ ਔਨ, ਅਸੀਂ ਫਿਰ ਮੂਵ ਔਨ ਹੋ ਗਏ। ਇਹ ਦੋ ਲਫ਼ਜ਼ਾਂ ਨਾਲ ਜ਼ਿੰਦਗੀਆਂ ਚੱਲਦੀਆਂ ਕਿਤੇ? ਤੁਸੀਂ ਬਰਬਾਦੀ ਵੱਲ ਨੂੰ ਚਲੇ ਗਏ। ਜੀ। Why move on? ਭਾਜੀ, ਕਲਚਰ ਦੀ ਤੁਸੀਂ ਗੱਲ ਕਰਦੇ ਹੋ, ਦੀਦਾਰ ਸੰਧੂ ਹੁਣਾਂ ਦਾ ਉਹ ਗਾਣਾ, ਨਰਿੰਦਰ ਬੀਬਾ ਨੇ ਵੀ ਸ਼ਾਇਦ ਉਹ ਗਾਇਆ ਸੀ ਜੀ ਗਾਣਾ, ਕਹਿੰਦੇ, ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਦੇ ਦੂਰ।
ਪੇਕੇ ਤੱਤੜੀ ਦੇ ਦੂਰ।
ਹੈ ਨਾ? ਤੇ ਉਹ ਕਹਿੰਦੇ ਸੀ, ਤੜਕੇ ਉੱਠ ਚੱਕੀ ਝੋ ਲੈਂਦੀ, ਹੈ ਨਾ, ਸਿਰ ਗੋਹਾ ਕੂੜਾ ਢੋ, ਬਿਨਾਂ ਮੱਥੇ ਵੱਟ ਪਾਇਆਂ ਚੰਨਾ, ਸਿਰ ਗੋਹਾ ਕੂੜਾ ਢੋ ਲੈਂਦੀ। ਤੇ ਹਾਂ, ਉੱਠਦੀ ਬਹਿੰਦੀ ਜੀ ਜੀ ਕਹਿੰਦੀ, ਤੈਨੂੰ ਤੇਰੀ ਹੂਰ ਵੇ ਨਾ। ਕੁੜੀਆਂ ਨੂੰ ਆਪਣੇ ਘਰ ਆਪ ਵਸਾਉਣੇ ਆਉਂਦੇ ਹੁੰਦੇ ਸੀ, ਹੈ ਨਾ, ਕਿ ਆਪਣੇ ਬੰਦੇ ਨੂੰ ਕਹਿੰਦੇ ਵੀ ਏਦਾਂ ਮੇਰੇ ਨਾਲ ਸਹੀ ਬਿਹੇਵ ਕਰਿਆ ਕਰ, ਏਦਾਂ ਕਿਉਂ ਕਰਨਾ ਤੂੰ, ਹੈ ਨਾ? ਵਸਾ ਲੈਂਦੀਆਂ ਸੀ। ਹੁਣ ਤੇ ਆਪਣਾ ਵੀ ਉਜਾੜ ਦਿੰਦੀਆਂ, ਘਰ ਫੋਨ ਕਰ ਕਰਕੇ ਭਰਜਾਈ ਨੂੰ ਤੰਗ ਕਰ ਕਰਕੇ ਭਰਾ ਦਾ ਵੀ ਉਜਾੜ ਦਿੰਦੀਆਂ, ਹੈ ਨਾ? ਇਹ ਫੋਨਾਂ ਨੇ ਬੇੜਾ ਗਰਕ ਕਰਤਾ। ਸੋ ਉਹ ਰਿਸ਼ਤਿਆਂ ਦੀ ਖੂਬਸੂਰਤੀ ਹੁੰਦੀ ਸੀ ਭਾਜੀ। ਉਦੋਂ ਗੀਤਾਂ ਨਾਲ, ਬੋਲੀਆਂ ਦੇ ਨਾਲ ਆਪਣਾ ਮਨ ਖੁਸ਼ ਕਰ ਲੈਂਦੀਆਂ ਸੀ। ਮੰਨ ਲਓ ਭਰਾ ਆਇਆ ਕੁੜੀ ਦਾ, ਸੱਸ ਨੇ ਚੰਗੀ ਤਰ੍ਹਾਂ ਟਰੀਟ ਨਹੀਂ ਕੀਤਾ, ਉਹਨੇ ਅੱਜ ਨਹੀਂ ਕੁਛ ਕਹਿਣਾ ਸੱਸ ਨੂੰ, ਉਹਨੇ ਦੱਬ ਜਾਣੀ ਗੱਲ। 3 ਮਹੀਨੇ ਬਾਅਦ ਗਲੀ ਗੁਆਂਢ 'ਚ ਕਿਤੇ ਵਿਆਹ ਏ, ਉੱਥੇ ਉਹਨੇ ਬੋਲੀ ਪਾ ਕੇ ਫਰਸਟ੍ਰੇਸ਼ਨ ਕੱਢ ਲੈਣੀ, ਕਹਿੰਦੀ, ਰਾਈ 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 ਸੱਸੇ ਨੀ ਤੇਰੀ ਮੈਂ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਨੀ, ਵਿੱਚ ਘਿਓ ਨਹੀਂ ਸਰਿਆ ਤੇਰੇ ਕੋਲੋਂ।
ਜੀ, ਜੀ।
ਹੈ ਨਾ, ਵਿੱਚ ਮਾਸਾ ਘਿਓ ਹੀ ਪਾ ਦਿੰਦੀ, ਸੁੱਕੀ ਖੰਡ ਪਾ ਤੀ ਮੇਰੇ ਭਰਾ ਨੂੰ, ਹੈ ਨਾ? ਸੋ ਇਹ ਉਹ ਖੂਬਸੂਰਤੀਆਂ ਹੁੰਦੀਆਂ ਸੀ ਰਿਸ਼ਤਿਆਂ ਦੀਆਂ।
ਇੱਕ ਰਿਸ਼ਤਿਆਂ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਤਰੇੜਾਂ ਵਾ, ਕਿਉਂਕਿ ਲੋਕਾਂ ਦਾ ਪੇਸ਼ੈਂਸ ਓਨਾ ਕੁ ਹੈ ਵਾ, ਨੂੰਹ ਸੱਸ ਡੌਰੀ ਵਾਲਾ ਕੇਸ ਬਣ ਜਾਂਦਾ ਹੈਗਾ। ਇਹ ਫਿਲਮ ਜਿਹੜੇ ਸਾਡਾ ਸਮਾਜ ਹੈ, ਕਿਉਂਕਿ ਸਮਾਜ, ਫਿਲਮ ਇੱਕ ਉਹ ਸ਼ੀਸ਼ਾ ਜਿਹੜਾ ਸਮਾਜ ਨੂੰ ਫਿਲਮ ਦੇ ਰਾਹੀਂ ਦਿਖਾਇਆ ਜਾਂਦਾ, ਕੁਝ ਨਾ ਕੁਝ ਲੋਕਾਂ ਨੂੰ ਸ਼ੀਸ਼ਾ ਦਿਖਿਆ ਹੋਵੇਗਾ ਇਹਦੇ ਵਿੱਚ ਕਿ ਜਿਹੜੇ ਘਰ ਦੇ ਘਰ ਪਾੜ ਦਿੰਦੇ, ਕਿਉਂਕਿ ਮੋਬਾਈਲ ਦੇ ਜ਼ਰੀਏ ਕਿਵੇਂ ਘਰ ਦੇ ਘਰ ਪਾੜ ਜਾਂਦੇ ਹੈਗੇ ਨੇ, ਕੇਸ ਰਜਿਸਟਰਡ ਹੋ ਜਾਂਦੇ ਨੇ, ਕਿਉਂਕਿ ਹਰ ਫਿਲਮ ਸੁਨੇਹਾ ਵੀ ਦਿੰਦੀ ਹੈ। ਇੱਦਾਂ ਦਾ ਇਹ ਫਿਲਮ ਸੁਨੇਹਾ ਦੇ ਰਹੀ ਮੋਹਿਤ ਜੀ?
ਹਾਂਜੀ, ਬਿਲਕੁਲ। ਤੁਸੀਂ ਇੱਕ ਵਰਡ ਯੂਜ਼ ਕੀਤਾ ਡੌਰੀ ਦਾ, ਮੈਂ ਇਹ 'ਚ ਇਹ ਪਾਰਟ ਵੀ ਦਿਖਾਇਆ ਇੱਕ ਸੀਨ 'ਚ। ਸੋ ਮੈਨੂੰ ਇਹੀ ਹੈ ਕਿ ਇੱਕ ਲੇਡੀਜ਼ ਦੇ ਨਾਲ ਕਿਹੜੇ ਕਿਹੜੇ ਮੁੱਦੇ ਕਨੈਕਟਡ ਨੇ, ਕਿਹੜੇ ਕਿਹੜੇ ਇਸ਼ੂਜ਼ ਕਨੈਕਟਡ ਨੇ। ਹੁਣ ਨੂੰਹ ਸੱਸਾਂ ਦੇ ਨਾਲ ਨਾਲ ਨਾ ਇੱਕ ਜਿਹੜਾ ਮੁੰਡਾ ਹੁੰਦਾ, ਉਹਦਾ ਹਸਬੈਂਡ ਜਾਂ ਉਹਦਾ ਬੇਟਾ, ਉਹ ਵੀ ਕਨੈਕਟਡ ਰਹਿੰਦਾ ਹੈ। ਸੋ ਇਹ ਜਿੰਨੇ ਵੀ ਸੋਸ਼ਲ ਇਸ਼ੂਜ਼ ਨੇ ਆਪਣੀ ਲਾਈਫ ਦੇ ਵਿੱਚ ਇੱਕ ਫੈਮਿਲੀ ਦੇ ਨਾਲ, ਇਹਨਾਂ ਦੋਵਾਂ ਨੂੰਹਾਂ ਸੱਸਾਂ ਦੇ ਨਾਲ, ਉਹ ਮੈਂ ਸਾਰੇ ਛੇੜੇ ਆ। ਆਹ ਡੌਰੀ ਦਾ ਸਿਸਟਮ ਬਹੁਤ ਵੱਡਾ ਹੈ, ਕਿੰਨੇ ਘਰ ਤਲਾਕ ਹੋ ਜਾਂਦਾ ਵੀ ਸੱਸ ਕਹਿੰਦੀ ਆਪਣੀ ਨੂੰਹ ਕਹਿ ਗੱਡੀ ਲੈ ਕੇ ਦੇਗਾ, ਇਹਨੂੰ ਕਹਿ, ਪਹਿਲਾਂ ਤਾਂ ਕਹਿੰਦੇ ਸੀ ਕਿ ਗੱਡੀ ਦੇਵਾਂਗੇ, ਮੁੜ ਕੇ ਹੁਣ ਤੱਕ ਨਹੀਂ ਦਿੱਤੀ। ਇੱਦਾਂ ਸੱਸਾਂ ਉਂਗਲ ਕਰਦੀਆਂ ਰਹਿੰਦੀਆਂ ਆਪਣੇ ਮੁੰਡਿਆਂ ਨੂੰ। ਸੋ ਇੱਦਾਂ ਮੈਂ ਬਹੁਤ ਸਮਾਜ 'ਚ ਜਿਹੜੀ ਜਿਹੜੀ ਚੀਜ਼ਾਂ ਵੇਖੀਆਂ, ਉਹ ਮੈਂ ਸਾਰੀਆਂ ਕਿਤੇ ਨਾ ਕਿਤੇ ਜਿੰਨੀ ਕੁ ਜਸਟੀਫਾਈ ਹੁੰਦੀਆਂ ਨੇ, ਉਹ ਮੈਂ ਪਾ ਕੇ ਫਿਲਮ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਤੁਹਾਨੂੰ ਇਹ ਛੋਟੇ ਛੋਟੇ ਮੁੱਦੇ ਹਰ ਇੱਕ ਚੀਜ਼ ਵਿੱਚ ਛੇੜੇ ਹੈ, ਜਿਹੜੇ ਲੋਕਾਂ ਨੂੰ ਜ਼ਰੂਰਤ ਹੈ ਠੀਕ ਕਰਨ ਦੇ।
ਇੱਕ ਹੋਰ ਹੈ ਤਨਵੀ ਜੀ ਕਿ ਜਦੋਂ ਨੂੰਹ ਸੱਸ ਦੀ ਲੜਾਈ ਹੁੰਦੀ ਆ ਜ਼ਬਰਦਸਤ, ਉਦੋਂ ਚੇਤਾ ਵੀ ਆਉਂਦਾ ਹੈ ਕਿ ਮੈਂ ਪੇਕੇ ਘਰ ਤੇ ਰਾਣੀ ਸੀ, ਇੱਥੇ ਆ ਕੇ ਨੂੰਹ ਰਾਣੀ ਬਣ ਗਈ।
ਜੀ।
ਉਹ ਵੀ ਇੱਕ ਚੀਜ਼ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇੱਕ ਝਲਕਦੀ ਹੈਗੀ। ਤੁਹਾਡਾ ਇਹਦੇ 'ਚ ਹੋਰ ਕਿੱਡਾ ਕੁ ਵਧੀਆ ਰੋਲ ਹੈ ਜਿਹੜਾ ਲੋਕੀ ਕਹਿਣ ਕਿ ਹਾਂ ਜੀ, ਤਨਵੀ ਨੇ ਇੱਕ 'ਚ ਕੰਮ ਕੀਤਾ ਤੇ ਦੋ 'ਚ ਤੇ ਧੂੜਾਂ ਹੀ ਪੱਟਤੀਆਂ ਹੈਗੀਆਂ?
ਦੇਖੋ, ਇੱਕ 'ਚ ਪਹਿਲੇ ਜਦੋਂ ਮੈਂ ਨਵੀਂ ਨਵੀਂ ਵਿਆਹ ਕੇ ਆਈ ਸੀ ਇਸ ਘਰ 'ਚ, ਨੀ ਮੈਂ ਸੱਸ ਕੁੱਟਣੀ ਵਾਲੇ ਘਰ 'ਚ, ਉਦੋਂ ਮੇਰਾ ਕੈਰੈਕਟਰ ਇੱਕ ਇਨੋਸੈਂਟ ਨੂੰਹ ਵਾਲਾ ਸੀਗਾ।
ਜੀ ਜੀ
ਤੇ ਜਦੋਂ ਮੈਂ 1.5 ਸਾਲ ਰਹੀ ਉਸ ਘਰ 'ਚ, ਮੈਂ ਦੇਖਿਆ ਰੰਗ ਰੂਪ ਦੇਖਿਆ ਸਾਰਿਆਂ ਦਾ, ਆਪਣੀ ਸੱਸ ਦੇ ਨਾਲ ਰਹਿ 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 ਕੇ ਮੈਂ ਵੀ ਫਿਰ ਤੇਜ਼ ਹੋ ਗਈ।
ਅੱਛਾ।
ਪਾਰਟ 2 ਵਿੱਚ ਫਿਰ ਮੈਂ ਵਕੀਲ ਦਾ ਕੈਰੈਕਟਰ ਵੀ ਕਰ ਰਹੀ ਹਾਂ ਐਂਡ then ਆਪਣੀ ਸੱਸ ਦੇ ਅਪੋਜ਼ਿਟ ਇਲੈਕਸ਼ਨਸ ਤੇ ਵੀ ਖੜੀ ਹੋਈ ਹਾਂ ਇਲੈਕਸ਼ਨਸ 'ਚ। ਐਂਡ ਉਸ ਤੋਂ ਇਲਾਵਾ ਆਪਾਂ ਇੱਕ ਹਾਰਰ ਕਾਮੇਡੀ ਜਿਹੜਾ ਡਰਾਮਾ ਵਾਲਾ ਚੰਕ ਵੀ ਲੈ ਕੇ ਆਏ ਹਾਂ ਫਿਲਮ 'ਚ। ਸੋ ਮੈਂ ਬਹੁਤ ਲੱਕੀ ਫੀਲ ਕਰਦੀ ਹਾਂ, ਇੱਕ ਤਾਂ ਸਾਡੇ ਇੰਡਸਟਰੀ ਦੇ ਇੰਨੇ ਮਹਾਨ ਕਲਾਕਾਰਾਂ ਨਾਲ ਮੈਨੂੰ ਸਕਰੀਨ ਸਪੇਸ ਮਿਲੀ ਹੈ ਤੇ ਆਪਣੇ ਆਪ ਨੂੰ ਬਹੁਤ ਬਲੈਸਡ ਫੀਲ ਕਰਦੀ ਹਾਂ। ਤੇ ਮੈਨੂੰ ਲੱਗਦਾ ਕਿ ਜਿਹੜੇ ਕੈਰੈਕਟਰ ਦੇ ਸ਼ੇਡਸ ਨਿਭਾਉਣ ਦਾ ਮੈਨੂੰ ਮੌਕਾ ਮਿਲਿਆ, ਮੈਂ ਉਹਦੇ 'ਚ ਸਕਸੈਸਫੁਲ ਹੋਈ ਹਾਂ। ਤੇ ਰੱਬ ਅੱਗੇ ਇਹ ਅਰਦਾਸ ਕਰਦੀ ਹਾਂ ਕਿ ਜਿੰਨਾ ਪਿਆਰ ਸਾਨੂੰ ਪਾਰਟ 1 'ਚ ਮਿਲਿਆ ਸੀਗਾ, 2 'ਚ ਉਸ ਨਾਲੋਂ ਕਈ ਗੁਣਾ ਵੱਧ ਮਿਲੇ, because ਇਸ ਫਿਲਮ 'ਚ ਐਕਚੁਅਲ 'ਚ ਕੰਮ ਵੀ ਡਬਲ ਹੋਇਆ ਹੈ, ਮਿਹਨਤ ਵੀ ਡਬਲ ਹੋਈ ਹੈ ਤੇ ਜਿਹੜਾ ਇੱਕ ਆਰਟਿਸਟ ਹੋਰ ਐਡ ਵੀ ਹੋਏ ਨੇ, because usually ਕਿਹਾ ਜਾਂਦਾ ਕਿ ਸੀਕੁਅਲ 'ਚ ਆਰਟਿਸਟ ਕਈ ਘੱਟ ਜਾਂਦੇ ਨੇ, ਚੇਂਜ ਹੋ ਜਾਂਦੇ ਨੇ, ਬਟ ਅਸੀਂ ਉਹੀ ਕਾਸਟ ਰੱਖੀ ਹੈ ਐਂਡ ਮੋਰ ਓਵਰ ਇੱਕ ਸੈਂਸੀਬਲ ਸਿਨੇਮਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਇੱਕ ਹੋਰ ਸਵਾਲ ਆਉਂਦਾ ਕਿ ਨੂੰਹ ਸੱਸ ਦੀ ਲੜਾਈ 'ਚ ਮੁੰਡਾ ਬੜਾ ਪਿਸਦਾ ਹੈਗਾ ਤੇ ਮੁੰਡੇ ਦਾ ਪਿਓ ਕਹਿੰਦਾ, ਪੁੱਤ ਮੇਰੇ ਤੇ ਵਾਰੀ ਪੂਰੀ ਹੋ ਗਈ, ਹੁਣ ਤੇਰੀ ਵਾਰੀ ਹੈਗੀ ਆ। ਇਹ ਫਿਲਮ 'ਚ ਦੇਖਿਆ ਦਿਖਾਈ ਦਿੰਦਾ ਜੀ?
ਇਹ ਰਿਐਲਿਟੀ ਹੈ ਜੀ, ਕਿਉਂਕਿ ਜਿਹੜਾ ਮੁੰਡਾ ਹੈ ਉਹ ਆਪਣੀ ਮਾਂ ਦਾ ਰਿਸ਼ਤਾ ਕਿਵੇਂ ਕੁਰਬਾਨ ਕਰ ਸਕਦਾ ਹੈ ਕਿਸੇ ਇੱਕ ਗੱਲ ਲਈ? ਉਹ ਮਾਂ ਉਹਦਾ ਧਰਮ ਹੈ, ਮਾਂ ਉਹਦਾ ਫਰਜ਼ ਹੈ, ਮਾਂ ਉਹਦੀ ਅਕੀਦਤ ਹੈ, ਕਿਵੇਂ ਬੇਮੁਖ ਹੋ ਜੇ ਉਹਦੇ ਤੋਂ? ਤੇ ਜਿਹੜੀ ਵਿਆਹ ਕੇ ਲਿਆਂਦੀ ਹੈ ਉਹਦੀ ਰਿਸਪੌਂਸਿਬਿਲਿਟੀ ਹੈ, ਉਹਦਾ ਪਿਆਰ ਹੈ, ਉਹਦਾ ਅਗਲਾ ਪਰਿਵਾਰ ਹੈ, ਉਹਨੂੰ ਭੱਜ ਨਹੀਂ ਸਕਦਾ ਦੋਵਾਂ ਤੋਂ।
ਜੀ।
ਉਹ ਵਿਚਾਰਾ ਜੇ ਤਾਂ ਕਮਜ਼ੋਰ ਹੈ ਉਹਦੇ ਵਿੱਚ ਕੁਚਲਿਆ ਜਾਏਗਾ, ਜੇ ਤਗੜਾ ਹੈ ਤੇ ਫਿਰ ਉਹ ਵਧੀਆ ਸਮਝੌਤੇ ਨਾਲ ਜ਼ਿੰਦਗੀ ਜੀ ਕੇ ਦੋਵੇਂ ਧਿਰਾਂ ਨੂੰ ਖੁਸ਼ ਰੱਖ ਕੇ ਆਪ ਵੀ ਅੱਛਾ ਜੀ ਸਕਦਾ, ਨਾਲ ਦਿਆਂ ਨੂੰ ਵੀ ਅੱਛੀ ਜ਼ਿੰਦਗੀ ਜੀ ਦੇ ਸਕਦਾ। ਇਹ ਫਿਲਮਾਂ ਤੁਹਾਨੂੰ ਛੁਪੇ ਜਿਹੇ ਮੈਸੇਜ ਇਹ ਵੀ ਦਿੰਦੀਆਂ ਨੇ ਕਿ ਥੋੜ੍ਹੇ ਸਮਾਰਟ ਹੋ ਕੇ ਚੱਲੋ, ਥੋੜ੍ਹੇ ਅਕਲ ਤੋਂ ਜ਼ਿਆਦਾ ਜ਼ੋਰ ਲਾ ਕੇ ਕੰਮ ਲਓ, ਤੁਸੀਂ ਆਪਣੀ ਨਿਸ਼ਠਾ ਦੇ ਨਾਲ ਕੰਮ ਕਰੋ। ਪਰਿਵਾਰ ਚਲਾਉਣਾ ਵੀ ਇੱਕ ਆਰਟ ਹੈ। ਅਸੀਂ ਉਹ ਵੀ ਇਹਦੇ ਵਿੱਚ ਸਮਝਾਉਂਦੇ ਹਾਂ ਫਿਲਮ ਦੇ ਵਿੱਚ ਕਿ ਇੱਕ ਕਲਾ ਹੈ, ਪਰਿਵਾਰ ਆਪਣੇ ਆਪ ਨਹੀਂ ਚੱਲਦਾ। ਜੇ ਤੁਸੀਂ ਚਲਾ ਰਹੇ ਹੋ ਤਾਂ ਕਲਾ, ਜੇ ਨਹੀਂ ਚਲਾ ਰਹੇ ਤਾਂ ਕਲੇਸ਼ ਹੈ।
ਤੇ ਮੇਰੀ ਪਹਿਲੀ ਇੰਟਰਵਿਊ ਮੈਂ ਜ਼ਿਆਦਾ ਸੀਰੀਅਸ ਕਰਵਾ ਹੋ ਗਈ ਇੱਕ ਆਪਣੀ ਗੱਲਬਾਤ, ਥੋੜਾ ਰਿਲੈਕਸ ਜਿਹਾ ਕਰ ਦਿਓ।
ਰਿਲੈਕਸ ਇਹੀ ਹੈ ਜੀ, ਮੈਂ ਦੱਸਿਆ ਸੀ ਵੀ ਜਿੱਦਾਂ ਹੁਣ ਬੰਦਾ ਵਿਚਾਰਾ ਆਂਦਾ ਘਰੇ ਹੈ ਨਾ, ਮਤਲਬ ਸ਼ਾਮ ਸਾਰੇ ਦਿਨ ਦਾ ਗਿਆ ਥੱਕਿਆ ਟੁੱਟਿਆ, ਸ਼ਾਮ ਨੂੰ ਘਰ ਆਇਆ ਤੇ ਆ ਕੇ ਲਿਆ ਕੇ ਲਿਫਾਫਾ ਰੱਖਿਆ ਵਹੁਟੀ ਸਾਹਮਣੇ, ਕਹਿੰਦਾ ਫਰੂਟ ਲਿਆਂਦਾ, ਚੱਕ ਕੇ ਲਿਫਾਫਾ ਮਾਰਦੀ, ਕਹਿੰਦੀ ਲਿਆਂਦਾ ਤੇ ਉਹਨੂੰ ਦੇ ਡੈਣ ਨੂੰ।
ਜਿਹਦੀ ਆਕੜ ਹੀ ਨਹੀਂ ਮਾਣ, ਮਾਂ ਨੂੰ ਫੜਾ ਆਪਣੀ।
ਮਾਂ ਨੂੰ ਫੜਾ ਆਪਣੀ ਨੂੰ।
ਉਹ ਮਾਂ ਕੋਲ ਲੈ ਜਾਂਦਾ, ਕਹਿੰਦਾ, "ਮੰਮੀ, ਆਹ ਫਰੂਟ ਲਿਆਂਦਾ ਸੀ।" ਉਹ ਚੱਕ ਕੇ ਮੋਹ ਮਾਰਦੀ ਨਲਕੇ ਕੋਲ ਲਫਾਫਾ, ਕਹਿੰਦੀ, "ਲਿਆਂਦਾ ਤੇ ਉਹਨੂੰ ਦੇ ਆਪਣੀ ਹੁਸਨ ਬਾਨੋ ਨੂੰ ਜਿਹਦੇ ਥੱਲੇ ਲੱਗਾ ਹੈ, ਰੰਨ ਮੁਰੀਦਾ।" ਉਹ ਵਿਚਾਰਾ ਰੰਨ ਮੁਰੀਦ ਉੱਥੋਂ ਤੁਰ ਪੈਂਦਾ, ਉਹ ਡੈਡੀ ਕੋਲ ਚਲਾ ਜਾਂਦਾ, ਉਹ ਵਿਹੜੇ 'ਚ ਗੇੜੇ ਕੱਢਣ ਡਿਆ ਹੁੰਦਾ। ਕਹਿੰਦਾ, "ਡੈਡੀ, ਇਹ ਫਰੂਟ ਲਿਆਂਦਾ ਸੀ।" ਕਹਿੰਦਾ, "ਲਿਆਂਦਾ ਫਰੂਟ ਤੇ ਉਹਨਾਂ ਨੂੰ ਦੇ ਜਿਨ੍ਹਾਂ ਦਾ ਘਰ ਹੈ, ਮੇਰਾ ਕੋਈ ਘਰ ਹੈ? ਮੈਂ ਤਾਂ ਦਿਨ ਕੱਟਣ ਡਿਆ। ਸੋ ਇਹ ਘਰ ਘਰ ਦੇ ਵਿੱਚ ਹੁੰਦਾ, ਮਤਲਬ ਫਰੂਟ ਪਿਆ ਪਿਆ ਡਰਾਈ ਫਰੂਟ ਹੋ ਜਾਂਦਾ, ਕਿਸੇ ਦੇ ਕੰਮ ਨਹੀਂ ਆਉਂਦਾ।
ਘਰ ਘਰ ਦੇ ਵਿੱਚ।
ਸੋ ਬੰਦਾ ਵਿਚਾਰਾ ਜੋੜਦਾ ਰਹਿੰਦਾ, ਉਹਦੀ ਕੋਸ਼ਿਸ਼ ਹੁੰਦੀ ਕਿ ਸਭ ਜੁੜਿਆ ਰਹੇ।
ਅੱਛਾ, ਤੈਨੂੰ ਵੀ ਤੁਸੀਂ ਕਿਹਾ ਕਿ ਇਹਦੇ ਚ ਵੋਟਾਂ ਦੀ ਗੱਲ, ਇੱਕ ਧੜਾ ਦੂਜੇ ਪਾਸੇ ਦੂਜਾ ਪਾਸੇ।
ਜੀ।
ਚਲੋ ਫਿਲਮ ਦੇ ਵਿੱਚ ਤੇ ਵੋਟਾਂ 7 ਤਰੀਕ ਨੂੰ ਪੈਣਗੀਆਂ, ਆਪਣੀ ਸਭ ਨਵੀਂ ਸਰਕਾਰ ਆਪਾਂ ਚੁਣ ਰਹੇ ਹਾਂ।
ਜੀ।
ਇੱਕ ਉਹ ਵੀ ਸੁਨੇਹਾ ਹੋ ਜੇ 1 ਤਰੀਕ ਨੂੰ ਕਿ ਵੋਟਾਂ।
ਜੀ, ਬਸ ਦੋ ਤਰੀਕਾਂ ਤੁਸੀਂ ਸਾਰਿਆਂ ਨੇ ਨਹੀਂ ਭੁੱਲਣੀ। ਇੱਕ ਤਾਂ 1 ਜੂਨ, ਉਸ ਦਿਨ ਤੁਸੀਂ ਵੋਟ ਪਾਉਣ ਜਾਣੀ ਹੈ ਫੈਮਿਲੀ ਐਂਡ ਫਰੈਂਡਸ ਨੂੰ ਲੈ ਕੇ ਆਪਣੇ ਨਾਲ, ਤੇ ਇੱਕ 7 ਜੂਨ, ਉਦੋਂ ਤੁਸੀਂ ਆਪਣੀ ਫੈਮਿਲੀ ਐਂਡ ਫਰੈਂਡਸ ਨਾਲ ਜਾ ਕੇ ਥੀਏਟਰਸ 'ਚ ਜਾਣਾ ਹੈ, ਕਿਉਂਕਿ ਸਾਡੀ ਵਾਲੀ ਜਿਹੜੀ ਵੋਟ ਹੈ ਉਹਦਾ ਰਿਜ਼ਲਟ 7 ਜੂਨ ਨੂੰ ਆਉਣਾ ਹੈ।
ਗੁਰਪ੍ਰੀਤ ਜੀ ਤੇ ਆਈਕੋਨ ਵੀ ਰਹੇ ਜੀ।
ਹਾਂ, ਬਿਲਕੁਲ ਜੀ, ਮੈਂ ਇਲੈਕਸ਼ਨ ਕਮਿਸ਼ਨ ਨੂੰ ਰਿਪਰੈਜ਼ੈਂਟ ਕਰਦਾ ਰਿਹਾ ਜੀ।
ਜੀ।
ਔਰ ਮੇਰੀ ਹਮੇਸ਼ਾ ਹੀ ਬੇਨਤੀ ਇਹ ਰਹੇਗੀ ਜੀ ਕਿ ਤੁਸੀਂ ਦੁਨੀਆ 'ਚ ਕੁਝ ਵੀ ਇੰਪੋਰਟੈਂਟ ਹੈ ਉਹ ਅੱਗੇ ਪਿੱਛੇ ਕਰ ਲਓ, ਪਰ ਵੋਟ ਜ਼ਰੂਰ ਪਾਓ, ਕਿਉਂਕਿ ਵੋਟ ਪਾਣਾ ਤੁਹਾਡਾ ਇੱਕ ਸੰਵਿਧਾਨਕ ਹੱਕ ਹੀ ਨਹੀਂ ਹੈ, ਤੁਹਾਡਾ ਧਰਮ ਵੀ ਹੈ, ਤੁਹਾਡਾ ਫਰਜ਼ ਵੀ ਹੈ ਕਿ ਇੱਕ ਸਹੀ ਬੰਦਾ ਇਲੈਕਟ ਕਰਨਾ ਜਿਹੜਾ ਕੱਲ੍ਹ ਨੂੰ ਤੁਹਾਡਾ ਨਿਜ਼ਾਮ ਚਲਾ ਸਕੇ। ਜਦੋਂ ਅਸੀਂ ਇਲੈਕਟ ਨਹੀਂ ਕਰਦੇ, ਘਰੇ ਬੈਠੇ ਰਹਿੰਦੇ ਹਾਂ ਜਾਂ ਇਨਫਲੂਐਂਸ 'ਚ ਆ ਕੇ ਗਲਤ ਬੰਦਾ ਇਲੈਕਟ ਕਰ ਲੈਂਦੇ ਹਾਂ, ਫਿਰ ਅਸੀਂ 5 ਸਾਲ ਰੋਂਦੇ ਹਾਂ। So must go for voting, cast your vote and choose the right person and live happily.
Mohit ji.
ਬਿਲਕੁਲ, ਸਾਡੀ ਫਿਲਮ ਦਾ ਗਾਣਾ ਹੈ ਜੀ, ਬੜੀ ਕੀਮਤੀ ਵੋਟ ਹੈ ਤੁਹਾਡੀ, ਸੋਚ ਸਮਝ ਕੇ ਪਾਇਓ ਜੀ। ਤੁਹਾਡੀ ਵੋਟ ਬਹੁਤ ਕੀਮਤੀ ਹੈ, ਇਹਦਾ ਯੂਜ਼ ਕਰੋ। ਘੁੱਗੀ ਸਰ ਕਹਿੰਦੇ ਨੇ ਵੀ ਜੇ ਤੁਹਾਨੂੰ ਲੱਗਦਾ ਵੀ ਕੋਈ ਬੰਦਾ ਸਹੀ ਨਹੀਂ ਹੈਗਾ ਤੇ ਨੋਟਾ ਕਰ ਦਿਓ, ਨਾ ਪਾਓ, ਪਰ ਪਤਾ ਤਾਂ ਲੱਗੇ ਵੀ ਮਾਹੌਲ ਕੀ ਹੈ।
ਮਾਹੌਲ ਕੀ ਹੈ।
ਬਿਲਕੁਲ ਜੀ, ਵੋਟ ਪਾਣੀ ਬਹੁਤ ਜ਼ਰੂਰੀ ਹੈ ਜੀ।
ਤੇ 7 ਤਰੀਕ ਨੂੰ ਲੋਕੀ ਕਿੰਨੀਆਂ ਕੁ ਵੋਟਾਂ ਪਾਉਣ ਜੀ?
ਇਹ ਤਾਂ ਦੇਖੋ ਜੀ, ਬਾਅਦ ਚ ਰਿਜ਼ਲਟ ਹੀ ਦੱਸਦੇ ਹੁੰਦੇ ਆ। ਅਸੀਂ ਤਾਂ ਪੋਲ ਪ੍ਰੈਡਿਕਟ ਕਰ ਸਕਦੇ ਹਾਂ ਜੀ। ਸਾਨੂੰ ਤਾਂ ਉਮੀਦ ਹੈ ਕਿ ਜੇ ਸਾਡੀ 1 ਨਾਲ ਇੰਨਾ ਪਿਆਰ ਮਿਲਿਆ ਤਾਂ 2 ਨੂੰ ਵੀ ਉਹ ਤੋਂ ਵੱਧ ਤਾਂ ਮਿਲੂਗਾ ਜੀ।
7 ਤੋਂ ਬਾਅਦ ਨੋਟ ਤੁਸੀਂ ਗਿਣਨੇ।
ਹਾਂਜੀ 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 ਹਾਂਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਔਰ ਸਾਡੇ ਵੱਲੋਂ ਸਮੁੱਚੀ ਟੀਮ ਨੂੰ ਸ਼ੁਭਕਾਮਨਾਵਾਂ।
ਹਾਂਜੀ,
ਉਮੀਦ ਕਰਦੇ ਹਾਂ ਕਿ ਸੱਸ ਕੁੱਟਣੀ 3 ਜਲਦ ਤੋਂ ਜਲਦ ਤੁਸੀਂ ਲੈ ਕੇ ਆਓਗੇ।
ਬਿਲਕੁਲ ਜੀ, ਬਿਲਕੁਲ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਸਾਡੀ ਫੇਰ ਰਿਕੁਐਸਟ ਹੈ ਜੀ ਕਿ 7 ਤਰੀਕ ਨੂੰ ਸਿਨੇਮਾ ਘਰਾਂ ਦੇ ਵਿੱਚ ਪਰਿਵਾਰਾਂ ਦੇ ਨਾਲ ਆ ਕੇ ਬਹਿ ਕੇ ਦੇਖੋ ਨਹੀਂ, ਅਸੀਂ ਕਹਾਂਗੇ ਇੰਜੋਏ ਕਰੋ ਨੀ ਮੈਂ ਸੱਸ ਕੁੱਟਣੀ 2।
Thank you ਜੀ। 2।
ਘਰ ਜਾ ਕੇ ਕੁੱਟਣੀ ਨਹੀਂ ਸੱਸ।
ਜੱਫੀਆਂ ਪਾਉਂਦੀਆਂ ਆਣਗੀਆਂ ਨੂੰਹਾਂ ਤੇ ਸੱਸਾਂ।
ਆਹੋ ਭਾਵੇਂ ਨਾ, ਇਹ ਤਾਂ ਵਾਕਈ ਆਣ ਜਿੱਦਾਂ ਮਰਜ਼ੀ ਆਣ, ਭਾਵੇਂ ਅੱਡ ਅੱਡ, ਇਹ ਸਾਡੀ ਗਾਰੰਟੀ, ਜਾਣਗੀਆਂ ਇਕੱਠੀਆਂ ਹੀ।
ਜੀ, ਬਿਲਕੁਲ।
ਚਲੋ, ਬਹੁਤ ਬਹੁਤ ਸ਼ੁਕਰੀਆ ਔਰ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।